ਪੰਜਾਬ ਸਰਕਾਰ ਮੁਰਦਾਬਾਦ।
ਉਹਦਾ ਕਸੂਰ ਸਿਰਫ ਇੰਨਾ ਹੀ ਹੈ ਵੀ ਉਹਨੇ ਬਾਈਟ ਦਿੱਤੀ ਫੇਸਬੁੱਕ ਤੇ ਵੀ ਉੱਥੇ ਭਗਵੰਤ ਮਾਨ ਨੇ ਕੱਲ੍ਹ ਆਉਣਾ ਸੀ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਕਿਉਂਕਿ ਵੀਰਵਾਰ ਦਾ ਦਿਨ ਹੁੰਦਾ, ਉਸ ਦਿਨ ਜਿਹੜਾ ਬਾਬਾ ਫਰੀਦ ਦੇ ਲੋਕ, ਆਮ ਲੋਕ ਜਾਂਦੇ ਆ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ।
ਭਗਵੰਤ ਮਾਨ ਨੇ ਆਉਣਾ, ਭਗਵੰਤ ਮਾਨ ਨੂੰ ਰੇਹੜੀਆਂ ਵਾਲੇ ਕੀ ਕਹਿੰਦੇ ਆ?
ਕਿਸਾਨ ਆਗੂ ਨੂੰ ਰਿਹਾ ਕਰੋ।
ਹੁਣ ਸਾਥੋਂ ਹੀ ਡਰ ਲੱਗਣ ਲੱਗ ਪਿਆ। ਹੁਣ ਸਾਨੂੰ ਗ੍ਰਿਫਤਾਰ ਕਰਨਾ, ਕਿਤੇ ਵੀ ਸਾਨੂੰ ਪਹਿਲਾਂ ਚੱਕ ਲੈਣਾ, ਕਿਉਂਕਿ ਸਾਥੋਂ ਹੀ ਡਰਦੇ ਆ।
ਥਾਣੇ ਅੰਦਰ ਕਿਸਾਨ ਆਗੂ ਨੂੰ ਰਿਹਾ ਕਰੋ।
ਉੱਥੋਂ ਉਹਨਾਂ ਤੋਂ ਕੋਈ ਚੀਜ਼ ਵਾਸਤੇ ਲੈਣੀ ਹੁੰਦੀ ਆ, ਉਹਨਾਂ ਦੀਆਂ ਸਾਰਿਆਂ ਦੀਆਂ ਰੇਹੜੀਆਂ ਚੁਕਾਤੀਆਂ। ਦਿੱਲੀ ਦੇ ਹੱਥ ਚਾਬੀ ਆ ਇਹਦੀ, ਜੋ ਉਹ ਕਹਿ ਦਿੰਦੇ ਆ ਉਵੇਂ ਕਰੀ ਜਾਂਦਾ, ਇਹ ਆਪਦੀ ਮੱਤ ਤਾਂ ਵਰਤਦਾ ਨਹੀਂ।
ਅਸੀਂ ਦੇਸ਼ ਆਜ਼ਾਦ ਨਹੀਂ ਸਮਝਦੇ, ਕਿਉਂਕਿ ਸਾਡੇ ਸਾਥੀ ਤਾਂ ਕੱਲ੍ਹ ਦਾ ਗ੍ਰਿਫਤਾਰ ਕੀਤਾ। ਅਸੀਂ ਤਾਂ ਆਜ਼ਾਦ ਮੁਲਕ ਦੇ ਵਾਸੀ ਸੀ, ਪਰ ਆਜ਼ਾਦ ਨਹੀਂ, ਅਸੀਂ ਤਾਂ ਵੀ ਗੁਲਾਮ ਰਹਿ ਕੇ ਰਹਿ ਗਏ ਆ, ਕਿਉਂ ਅਸੀਂ ਤਾਂ ਗੁਲਾਮੀ ਝੱਲ ਰਹੇ ਅੱਜ ਵੀ। ਰਾਤ ਨੂੰ 10 ਕੁ ਵਜੇ, 9:30, 10 ਵਜੇ, 9:30, 10 ਵਜੇ ਗ੍ਰਿਫਤਾਰ ਕਰਕੇ ਲੈ ਗਏ।
ਗ੍ਰਿਫਤਾਰ ਕੀਤਾ, ਕੱਲ੍ਹ ਸ਼ਾਮ ਨੂੰ ਲੈ ਕੇ ਆਏ ਆ, ਸਾਨੂੰ ਪਤਾ ਲੱਗਾ। ਉਹਦਾ ਕਸੂਰ ਸਿਰਫ ਇੰਨਾ ਹੀ ਹੈ ਵੀ ਉਹਨੇ ਬਾਈਟ ਦਿੱਤੀ ਫੇਸਬੁੱਕ ਤੇ ਵੀ ਉੱਥੇ ਭਗਵੰਤ ਮਾਨ ਨੇ ਕੱਲ੍ਹ ਆਉਣਾ ਸੀ ਤੇ ਉੱਥੋਂ ਦੇ ਜਿਹੜੇ ਰੇਹੜੀਆਂ ਫੜੀਆਂ ਵਾਲੇ ਸੀਗੇ, ਜਿਹੜੇ ਮਜ਼ਦੂਰ ਆਪਦਾ ਕੰਮ ਕਰਦੇ ਆ, ਕਿਉਂਕਿ ਵੀਰਵਾਰ ਦਾ ਦਿਨ ਹੁੰਦਾ, ਉਸ ਦਿਨ ਜਿਹੜਾ ਬਾਬਾ ਫਰੀਦ ਦੇ ਲੋਕ, ਆਮ ਲੋਕ ਜਾਂਦੇ ਆ। ਤੇ ਉੱਥੇ ਜਾਣ ਤੋਂ ਮਤਲਬ ਵੀ ਲੋਕਾਂ ਨੇ ਜਾਣਾ ਤੇ ਉੱਥੋਂ ਉਹਨਾਂ ਤੋਂ ਕੋਈ ਚੀਜ਼ ਵਾਸਤੇ ਲੈਣੀ ਹੁੰਦੀ ਆ, ਉਹਨਾਂ ਦੀਆਂ ਸਾਰਿਆਂ ਦੀਆਂ ਰੇਹੜੀਆਂ ਚੁਕਾਤੀਆਂ। ਇਹੀ ਸਾਡੇ ਪ੍ਰਧਾਨ ਨੇ ਵੀ ਉਹ ਬਾਈਟ ਦਿੱਤੀ ਸੀ ਵੀ ਉਹਨਾਂ ਦੀਆਂ ਰੇਹੜੀਆਂ ਕਿਉਂ ਚੁਕਾਉਣੀਆਂ, ਚਲੋ ਭਗਵੰਤ ਮਾਨ ਨੇ ਆਉਣਾ, ਭਗਵੰਤ ਮਾਨ ਨੂੰ ਰੇਹੜੀਆਂ ਵਾਲੇ ਕੀ ਕਹਿੰਦੇ ਆ ਵੀ ਇਹ ਕਿੱਥੇ ਤਾਂ ਇਹ ਆਂਹਦਾ ਸੀਗਾ ਵੀ ਮੈਂ ਇਹਨਾਂ ਨੂੰ ਆਏ ਵੀ ਬੜੀਆਂ ਸਹੂਲਤਾਂ ਦੇਊਂਗਾ, ਕਿੱਥੇ ਉਹਨਾਂ ਦਾ ਜਿਹੜਾ ਰੁਜ਼ਗਾਰ ਆ ਜਿਹੜਾ ਉਹ ਆਪਦਾ ਕਰਦੇ ਆ, ਰੁਜ਼ਗਾਰ ਖੋਹ ਰਹੇ ਆ। ਦੂਜੇ ਪਾਸੇ ਉਹਨਾਂ ਨੇ ਇੱਕ ਇਹ ਗੱਲ ਕਹੀ ਸੀ ਵੀ ਪਿਛਲੇ ਸਮੇਂ ਦੇ ਵਿੱਚ ਸਾਡੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਕਣਕ ਨੂੰ ਜਿਹੜੀ ਅੱਗ ਲੱਗ ਗਈ ਸੀਗੀ ਤੇ ਅੱਗ ਲੱਗਣ ਦੇ ਕਾਰਨ ਜਿਹੜਾ ਮੁਆਵਜ਼ਾ ਅਜੇ ਤੱਕ ਨਹੀਂ ਮਿਲਿਆ। ਉਹਨਾਂ ਲੋਕਾਂ ਦਾ ਬੁਰਾ ਹਾਲ ਹੈ, ਕੋਈ ਮੁਆਵਜ਼ਾ ਨਹੀਂ। ਇਹ ਕਹਿੰਦਾ ਹੁੰਦਾ ਸੀਗਾ ਤੁਹਾਨੂੰ ਕੁਕੜੀ ਦਾ ਵੀ ਮੁਆਵਜ਼ਾ ਮਿਲੂਗਾ, ਤੁਹਾਨੂੰ ਆਹ ਫਲਾਨੇ ਦਾ ਵੀ ਮਿਲੂਗਾ, ਪਰ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਤੇ ਉਹ ਅੱਜ ਉਸੇ ਤਰ੍ਹਾਂ ਫਿਰ ਰਹੇ ਆ।
ਜੀ, ਜਿਵੇਂ ਆਪਾਂ ਦੇਖੀਏ ਮਾਨ ਸਾਹਿਬ ਨੂੰ ਅਜਿਹਾ ਕੀ ਡਰ ਹੈ ਜਿਹੜੇ ਕਿਸਾਨ ਆਗੂ ਮਾਨ ਸਾਹਿਬ ਆਉਂਦੇ ਬਾਅਦ ਚ ਤੇ ਰਾਤ ਨੂੰ ਕਿਸਾਨ ਗ੍ਰਿਫਤਾਰ ਕਰ ਲਏ ਜਾਂਦੇ ਆ?
ਇਹ ਤਾਂ ਹੁਣ ਇਹ ਭਗਵੰਤ ਮਾਨ ਨੂੰ ਪਤਾ ਹੋਵੇ। ਪਹਿਲਾਂ ਇਹਨਾਂ ਲੋਕਾਂ ਨੇ ਇਹਨੂੰ ਭਗਵੰਤ ਮਾਨ ਨੂੰ ਇਹਨਾਂ ਦੀ ਸਰਕਾਰ ਲਿਆਂਦੀ ਆ, 92 ਇਹਨਾਂ ਦੇ ਐਮਐਲਏ ਜਿਤਾਏ ਆ। ਹੁਣ ਇਹਨਾਂ ਨੂੰ ਜਿਹੜਾ ਵੀ ਉਹਨਾਂ ਜਿਹੜਾ ਕਿਸਾਨਾਂ ਤੋਂ, ਮਜ਼ਦੂਰਾਂ ਤੋਂ ਇਹਨਾਂ ਨੂੰ ਡਰ ਲੱਗਣ ਲੱਗ ਪਿਆ। ਇਹ ਤਾਂ ਸਾਨੂੰ ਵੀ ਸਮਝ ਨਹੀਂ ਆਉਂਦੀ ਵੀ ਇਹ ਕਿਉਂ ਚਾਹੀਦਾ। ਤਾਂ ਇਹ ਸਗੋਂ ਲੋਕਾਂ ਜਿਹੜੇ ਦੁਖੀ ਆ ਉਹਨਾਂ ਦੀ ਕੋਈ ਗੱਲ ਸੁਣਨ ਜਾਂ ਕੋਈ ਤਕਲੀਫ ਆ ਕਿਸੇ ਨੂੰ, ਪਰ ਇਹ ਸੁਣਨ ਦੀ ਬਜਾਏ ਸਗੋਂ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ। ਇਵੇਂ ਤੁਹਾਨੂੰ ਮੈਂ ਦੱਸਿਆ ਵੀ ਜਿਹੜਾ ਕਣਕ ਦਾ ਮੁਆਵਜ਼ਾ ਨਹੀਂ ਮਿਲਿਆ, ਫਿਰ ਇਹ ਲੈਂਡ ਪੂਲਿੰਗ ਇਹਨੇ ਨੀਤੀ ਲਿਆਂਦੀ ਜਿਹੜੀ ਹੈ, ਉਹਦੇ ਵਾਸਤੇ ਅਸੀਂ ਕਿਸਾਨਾਂ ਨੇ ਕਿੰਨੇ ਧਰਨੇ ਮੁਜ਼ਾਹਰੇ ਸਾਨੂੰ ਕਰਨੇ ਪਏ। ਜਿਹੜੇ ਫਾਲਤੂ ਜਿਹੜੇ ਚੀਜ਼ਾਂ ਇਹ, ਕਿਉਂਕਿ ਇਹਦੀ ਜਿਹੜੀ ਚਾਬੀ ਹੈ, ਇਹਦੀ ਦਿੱਲੀ ਦੇ ਹੱਥ ਚਾਬੀ ਹੈ, ਇਹਦੀ ਜੋ ਉਹ ਕਹਿ ਦਿੰਦੇ ਆ ਉਵੇਂ ਕਰੀ ਜਾਂਦਾ। ਇਹ ਆਪਦੀ ਮੱਤ ਤਾਂ ਵਰਤਦਾ ਨਹੀਂ। ਜੇ ਇਹ ਆਪ ਸਗੋਂ ਮੱਤ ਵਰਤੇ ਤਾਂ ਇਹ ਅਜਿਹਾ ਨਾ ਹੋਵੇ। ਆਪਦੀ ਮੱਤ ਨਹੀਂ ਵਰਤੀ, ਉਹੋ ਹੀ ਫਿਰ ਜਿਹੜਾ ਸੀਗਾ ਲੈਂਡ ਪੂਲਿੰਗ ਨੀਤੀ ਜਿਹੜੀ ਇਹਨੇ ਲਿਆਂਦੀ ਸੀ, ਤੋਂ ਇਹਨੂੰ ਜਿਹੜੀ ਵਾਪਸ ਲੈਣੀ ਪਈ।
ਅਸੀਂ ਦੇਸ਼ ਆਜ਼ਾਦ ਨਹੀਂ ਸਮਝਦੇ, ਕਿਉਂਕਿ ਸਾਡੇ ਸਾਥੀ ਤਾਂ ਕੱਲ੍ਹ ਦਾ ਗ੍ਰਿਫਤਾਰ ਕੀਤਾ। ਅਸੀਂ ਤਾਂ ਆਜ਼ਾਦ ਮੁਲਕ ਦੇ ਵਾਸੀ ਸੀ, ਪਰ ਆਜ਼ਾਦ ਨਹੀਂ, ਅਸੀਂ ਤਾਂ ਵੀ ਗੁਲਾਮ ਰਹਿ ਕੇ ਰਹਿ ਗਏ ਆ, ਕਿਉਂ ਅਸੀਂ ਤਾਂ ਗੁਲਾਮੀ ਝੱਲ ਰਹੇ ਹਾਂ ਅੱਜ ਵੀ। ਜੋ ਭਗਵੰਤ ਮਾਨ ਕਹਿ ਰਿਹਾ ਸੀ, ਉਹ ਅੱਜ ਹੋ ਨਹੀਂ ਰਿਹਾ।
ਪਰ ਇਹ ਤਾਂ ਸਰਕਾਰ ਹੀ ਇਨਕਲਾਬੀਆਂ ਦੀ ਸੀ, ਇਹ ਤਾਂ ਇਨਕਲਾਬ ਦਾ ਨਾਅਰਾ ਲਾਉਂਦੇ ਸੀ, ਪਰ ਅੱਜ ਦਿਨ ਇਨਕਲਾਬੀਆਂ ਦਾ ਤੇ ਐਦਾਂ ਹੋਣਾ।
ਤਾਂ ਹੀ ਤਾਂ ਅਸੀਂ 92 ਜਿਤਾਏ ਸੀ, ਅਸੀਂ ਵੀ ਲਾਈਨ ਪਾਈਆਂ ਵੋਟਾਂ, ਅਸੀਂ ਵੀ ਇੱਧਰ ਹੀ ਆਏ ਸੀ, ਪਹਿਲਾਂ ਅਕਾਲੀ ਸੀ, ਹੁਣ ਇੱਧਰ ਆਏ ਸੀ, ਪਰ ਹੁਣ ਸਾਨੂੰ ਪਿਛਾਂਹ ਮੁੜਨਾ ਪੈ ਗਿਆ। ਹੁਣ ਸਾਥੋਂ ਹੀ ਡਰ ਲੱਗਣ ਲੱਗ ਪਿਆ। ਹੁਣ ਸਾਨੂੰ ਗ੍ਰਿਫਤਾਰ ਕਰਨਾ, ਕਿਤੇ ਵੀ ਸਾਨੂੰ ਪਹਿਲਾਂ ਚੱਕ ਲੈਣਾ, ਕਿਉਂਕਿ ਸਾਥੋਂ ਹੀ ਡਰਦੇ ਆ। ਅਸੀਂ ਤਾਂ ਕੁਝ ਕਹਿੰਦੇ ਵੀ ਨਹੀਂ ਵੀ ਅਸੀਂ ਤਾਂ ਇੱਕ ਮੰਗ ਪੱਤਰ ਦੇਣਾ ਕਿਸਾਨਾਂ ਨੇ, ਉਹ ਦੇ ਸਕਦਾ ਜਾਂ ਵੀ ਇਹਨੂੰ ਆਜ਼ਾਦੀ ਹੈ ਸਾਨੂੰ ਵੀ ਕਿਸੇ ਨੂੰ ਹੱਕ ਆਪਣਾ ਗੱਲ ਰੱਖਣ ਦਾ।
ਮਾਨ ਸਾਹਿਬ ਆਪਣੀਆਂ ਸਟੇਜਾਂ ਤੋਂ ਸੱਤਾ ਤੋਂ ਪਹਿਲਾਂ ਆਖਦੇ ਹੁੰਦੇ ਸੀ, ਤੁਸੀਂ ਆਜ਼ਾਦ ਹੋ, ਆਜ਼ਾਦ ਭਾਰਤ ਦੇ ਨਿਵਾਸੀ ਹੋ, ਤੁਸੀਂ ਸਵਾਲ ਪੁੱਛ ਸਕਦੇ ਹੋ, ਤੁਸੀਂ ਕਿਸੇ ਲੀਡਰ ਨੂੰ ਕੋਈ ਵੀ ਗੱਲ ਪੁੱਛ ਸਕਦੇ ਹੋ, ਪਰ ਅੱਜ ਇੰਨਾ ਡਰ ਕਿਉਂ ਆ ਸੀਐਮ ਸਾਹਿਬ ਤੋਂ?
ਪਤਾ ਨਹੀਂ ਕੀ ਚੱਕਰ ਹੈ, ਇਹ ਸਵਾਲ ਤੋਂ ਭੱਜ ਰਿਹਾ। ਸੀਐਮ ਵੀ ਭੱਜ ਰਿਹਾ, ਜਿਹਦੇ ਇਹਦੇ ਐਮਐਲਏ ਆ ਭੱਜ ਰਹੇ ਆ ਸਵਾਲ ਕਰਨ ਤੋਂ। ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ, ਕਿਸਾਨਾਂ ਤੋਂ ਦੂਰ ਨੂੰ ਭੱਜਦੇ ਆ। ਨਾਲੇ ਸਵਾਲ ਹੀ ਪੁੱਛਣਾ ਕੋਈ, ਇਹਨਾਂ ਦੇ ਕੋਈ ਡਾਂਗ ਤਾਂ ਮਾਰਨੀ ਨਹੀਂ। ਸਵਾਲ ਵੀ ਸਾਡੇ ਇਹਨਾਂ ਨੂੰ ਡਾਂਗ ਨੂੰ ਲੱਗਦੇ ਆ।
ਅੱਛਾ।
ਵੀ ਕੱਲ੍ਹ ਕਿਸਾਨ ਸਾਡੇ ਨੇ ਕੋਈ ਗੱਲ ਹੀ ਰੇਹੜੀਆਂ ਫੜੀਆਂ ਵਾਲਿਆਂ ਨੇ ਕੀਤੀ ਸੀ, ਕੋਈ ਜ਼ਿਆਦਾ ਨਹੀਂ, ਕਿਉਂ ਬਾਬਾ ਫਰੀਦ ਦੀ ਨਗਰੀ ਹੈ, ਬਾਬਾ ਫਰੀਦ ਵੀਰਵਾਰ ਮੱਥਾ ਟੇਕਣ ਸਾਰੇ ਜਾਂਦੇ ਆ, ਪਰ ਉੱਥੇ ਕੱਲ੍ਹ ਇਹਨਾਂ ਨੇ ਬਹੁਤ ਦੂਰ ਦੂਰ ਤੱਕ ਰੇਹੜੀਆਂ ਫੜੀਆਂ ਵਾਲਿਆਂ ਨੂੰ ਕਿਸੇ ਨੂੰ ਜਾਣ ਨਹੀਂ ਦਿੱਤਾ।
ਬਾਈ, ਜਿਹੜੇ ਮਾਸਟਰ ਹੈ ਉਹ ਫਰੀਦਕੋਟ ਤੋਂ ਦੇਖੇ, ਉਹ ਡਿਟੇਨ ਹੋ ਗਏ, ਤੁਹਾਡੇ ਸਾਥੀ ਨੂੰ ਡਿਟੇਨ ਕਰ ਲਿਆ। ਦੂਜੇ ਪਾਸੇ ਜਿਹੜੇ ਮਜ਼ਦੂਰ ਹੈ, ਤੁਹਾਡੇ ਕਹਿਣ ਮੁਤਾਬਕ ਉਹਨਾਂ ਦੀਆਂ ਰੇਹੜੀਆਂ ਚੁਕਾਤੀਆਂ। ਫਿਰ ਜਿਹੜੇ ਉੱਥੇ ਲੋਕ ਪਹੁੰਚੇ ਨੇ ਜਾਂ ਉੱਥੇ ਲੋਕ ਜਾ ਰਹੇ ਨੇ, ਉਹ ਲੋਕ ਕੌਣ ਨੇ?
ਉਹ ਇਕੱਲੇ ਮੁਲਾਜ਼ਮ ਰਹਿ ਗਏ ਤਿੰਨਾਂ ਚਾਰਾਂ ਜਣਿਆਂ ਦੀ ਪੁਲਿਸ ਰਹਿ ਗਈ, ਹੋਰ ਤਾਂ ਕੋਈ ਰਹਿਣਗੇ। ਹਾਂ, ਸੀਐਮ ਦੀ ਬਸ ਸੁਰੱਖਿਆ ਵਾਸਤੇ ਜਿਹੜੀ ਪੁਲਿਸ ਆ, ਹੋਰ ਬੰਦੇ ਨੂੰ ਤਾਂ ਜਾਣ ਹੀ ਨਹੀਂ ਦਿੰਦੇ ਸ਼ਹਿਰ 'ਚ। ਉਹਦਾ ਇੱਕ ਛਾਉਣੀ 'ਚ ਤਬਦੀਲ ਕਰਤਾ, ਫਰੀਦਕੋਟ ਜ਼ਿਲ੍ਹਾ ਸਾਰਾ ਛਾਉਣੀ 'ਚ ਤਬਦੀਲ ਕਰਤਾ ਇਹਨਾਂ ਨੇ।
ਤੁਹਾਡੇ ਆਗੂ ਦਾ ਨਾਮ ਕੀ ਹੈ?
ਯਾਦਵਿੰਦਰ ਸਿੰਘ ਯਾਦੂ ਪਿੰਡ ਸਿੰਘ।
ਜੀ। ਕਿੰਨੇ ਵਜੇ ਗ੍ਰਿਫਤਾਰ ਕੀਤਾ?
ਰਾਤ ਨੂੰ 10 ਕੁ ਵਜੇ, 9:30 10 ਵਜੇ, 9:30 10 ਵਜੇ ਗ੍ਰਿਫਤਾਰ ਕਰਕੇ ਲਿਆਏ।
ਬਾਈ, ਲੱਗਦਾ ਹੈ ਆਰਾਮ ਨਾਲ ਪਏ ਬੰਦੇ ਨੂੰ, ਬੇਸੁਰਤ ਹੋਏ ਬੰਦੇ ਨੂੰ ਚੱਕ ਕੇ ਗ੍ਰਿਫਤਾਰ ਕਰ ਲੈਣਾ, ਤੁਸੀਂ ਸਮਝਦੇ ਹੋ ਦੇਸ਼ ਆਜ਼ਾਦ ਹੈ?
ਉਹ ਉਸ ਮੌਕੇ ਤਾਂ ਬੁੜੀਆਂ ਨੂੰ ਵੀ ਐਂ ਲੱਗਦਾ ਵੀ ਇਸ ਮੌਕੇ ਕੀ ਚ ਪਤਾ ਵੀ ਸਾਡੇ ਬੰਦੇ ਨੂੰ ਲਿਜਾ ਕੇ ਕੀ ਕਰਨਾ ਇਹਨਾਂ ਨੇ। ਹਰੇਕ ਦੇ ਮਨ 'ਚ ਡਰ ਅੱਜ ਕੱਲ੍ਹ ਹੋ ਵੀ ਰਿਹਾ। ਪੁਲਿਸ ਹੁਣ ਝੂਠੇ ਪੁਲਿਸ ਮੁਕਾਬਲੇ ਹੀ ਬਣਾ ਰਹੀ ਹੈ।
ਮਿਲੇ ਹੋ ਤੁਸੀਂ ਸਾਥੀ ਨੂੰ ਹੁਣ?
ਮਿਲ ਕੇ ਆਏ ਅੰਦਰ।
ਕੀ ਪੁਲਿਸ ਕੀ ਕਹਿੰਦੀ ਹੈ, ਕਿੰਨੇ ਵਜੇ ਛੱਡਣਗੇ?
ਉਹ ਸ਼ਾਮ ਨੂੰ ਆਂਹਦੇ 5 ਵਜੇ ਛੱਡਾਂਗੇ।
ਜਦੋਂ ਭਗਵੰਤ ਮਾਨ ਮੁੜ ਗਏ ਇੱਥੋਂ ਸਾਡੇ ਮੁੱਖ ਮੰਤਰੀ, ਉਦੋਂ ਬਾਅਦ ਉਹਨਾਂ ਦੇ ਵੀ ਛੱਡਾਂਗੇ।
ਇੱਕ ਪਾਸੇ ਅੱਜ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਦੂਜੇ ਪਾਸੇ ਤੁਸੀਂ ਥਾਣੇ ਬਾਹਰ ਖੜੇ ਆ ਆਪਣੇ ਸਾਥੀ ਨੂੰ ਰਿਹਾ ਕਰਵਾਉਣ ਵਾਸਤੇ।
ਇਹ ਤਾਂ ਜੀ ਬਹੁਤ ਮੰਦਭਾਗੀ ਘਟਨਾ ਹੈ, ਠੀਕ ਹੈ। ਇਹਦੇ ਵਾਸਤੇ ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਸੀਗਾ ਵੀ ਇਹੋ ਜਿਹੀਆਂ ਨੀਤੀਆਂ ਨਾ ਹੋਣ।